ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਸਕਦੇ ਭਰਾ। ਠੀਕ ਆ ਬਾਈ ਕਹਿੰਦਾ ਭਰਾ ਦਾ। ਲਓ ਜੀ। ਜਾਤ ਜੂਤ ਤੁਸੀਂ ਦੇਖ ਸਕਦੇ ਹੋ ਕੁਆਲਿਟੀ। ਮੋੜ ਲੈ ਬਾਈ, ਮੋੜ ਲੈ। ਲਓ ਜੀ। ਲੇਵਾ ਚਵਾਈ ਹੋਈ ਵੀ ਭਰਾ, ਠੀਕ ਹੈ ਨਾ? ਠੀਕ ਹੈ ਜੀ, ਬੰਨ੍ਹ ਦੋ, ਲਿਓ ਭਰਾ ਬੰਨ੍ਹ ਲਓ, ਲਿਓ ਜੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਚਹਾਣਕੇ ਖੁਰਦ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਦੋ ਤੋਕੜ ਗਾਵਾਂ ਤੇ ਇੱਕ ਬਹੁਤ ਸੋਹਣਾ ਕੱਟਾ ਝੋਟਾ ਵਿਕਾਊ ਆ ਜੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਵੀਰ ਜੀ ਆਪਣਾ?
ਨਾਮ ਸੁਖਵਿੰਦਰ ਸਿੰਘ ਜੀ।
ਪਿੰਡ?
ਪਿੰਡ ਚਹਾਣਕੇ ਖੁਰਦ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਕਿਹੜੇ ਘਰ ਖੇਤਾਂ ਕਿਹੜੀ ਸੜਕ ਤੇ ਆਏ?
ਤਹਿਸੀਲ ਵੀ ਬਰਨਾਲਾ। ਇਹ ਜੀ ਠੀਕਰੀ ਵਾਲੇ ਰੋਡ ਦੇ ਉੱਤੇ ਚਹਾਣਕੇ ਖੁਰਦ ਤੋਂ ਬਾਹਰ ਖੇਤਾਂ 'ਚ ਰਹਿੰਦੇ ਜੀ।
ਠੀਕਰੀ ਵਾਲਾ ਖੇਤਾਂ 'ਚ ਘਰ। ਠੀਕ ਆ, ਚਹਾਣਕੇ ਖੁਰਦ।
ਖੁਰਦ, ਚਹਾਣਕੇ ਖੁਰਦ।
ਹਾਂਜੀ, ਇਹ ਬੱਚਾ ਦੱਸੋ ਜੀ ਕਿਹੜੇ ਦਾ ਝੋਟੇ ਸਾਹਣ ਦਾ ਆਪਣਾ?
ਇਹ ਅਰਜਨ ਕੁੰਗੜ ਦਾ ਜੀ।
ਅਰਜਨ ਕੁੰਗੜ ਦਾ।
ਹਾਂਜੀ।
ਕਿੰਨੇ ਟਾਈਮ ਦਾ ਹੋ ਗਿਆ ਵੀਰੇ ਇਹ?
ਇਹ 2.25 ਸਾਲ ਦਾ ਹੋ ਗਿਆ ਜੀ।
2.25 ਸਾਲ ਦਾ ਭਰਾ ਹੈਗਾ। ਕ੍ਰਾਸ ਤਾਂ ਨਹੀਂ ਕਰਦਾ?
ਹਾਂਜੀ। ਕ੍ਰੋਸ ਇੱਕ ਦੋ ਮੱਝਾਂ ਤੇ ਹੀ ਲੱਗਿਆ ਜੀ, ਛੱਡਿਆ ਹਲੇ ਸ਼ੁਰੂ ਹੀ ਕਰਿਆ।
ਠੀਕ ਆ। ਲੈ ਭਰਾ ਸਿੰਗੀ ਸੁੰਗੀ ਬਹੁਤ ਸੋਹਣੀ ਆ, ਫੇਸ ਕੁਆਲਿਟੀ ਦੇਖ ਸਕਦੇ ਆ, ਅਰਜਨ ਕੁੰਗੜ ਦਾ ਬੱਚਾ ਤੇ ਜੈਡ ਬਲੈਕ ਪੂਛ ਆ ਤੇ ਟੈਕਟੀਕਲ ਦੇਖ ਸਕਦੇ ਭਰਾ।
ਦੋ ਦੰਦ ਆ ਜੀ ਮੂੰਹ ਦਾ। ਹਾਂਜੀ। ਹਾਂਜੀ।
ਲਓ ਜੀ, ਬਹੁਤ ਸੋਹਣੇ। ਤੋੜ ਦੋ ਭਰਾ ਨੂੰ ਮਾੜਾ ਜਿਹਾ। ਲਓ ਜੀ,
ਖੋਲ।
ਚੰਗਾ ਪਲਿਆ ਪਲੋਸਿਆ ਜ਼ਿਮੀਂਦਾਰ ਭਰਾ। ਠੀਕ ਹੈ ਜੀ, ਜੇ ਕਿਸੇ ਨੇ ਪਾਲਣਾ ਤਾਂ ਸ਼ੌਕੀਨ ਝੋਟਾ ਸਾਰੇ ਪੱਖੋਂ ਪੂਰਾ, ਫੇਸ ਫੂਸ ਕੁਆਲਿਟੀ ਤੇ ਅੰਦਾਜ਼ਾ ਤੁਸੀਂ ਲਾ ਸਕਦੇ ਹੋ। ਲਓ ਜੀ, ਸਿੰਗੀ ਸੁੰਗੀ ਬਹੁਤ ਸੋਹਣੀ ਕਰਮਾਂ ਵਾਲੇ ਦੀ। ਲਓ ਜੀ, ਘਰ ਦੇ ਪਸ਼ੂ ਆ ਬਾਈ ਦੇ। ਠੀਕ ਹੈ ਨਾ?
ਰੇਟ ਨਹੀਂ ਬੋਲਿਆ ਜੀ ਰੇਟ।
ਲਓ ਜੀ, ਕੱਦ ਬੈੱਡ ਸੁੱਖ ਨਾਲ ਤੁਸੀਂ ਦੇਖ ਸਕਦੇ ਹੋ ਭਰਾ। ਲਓ ਜੀ, ਲਿਓ ਭਰਾ, ਮੋੜ ਲਿਆ, ਮੋੜ ਲਿਆ, ਲੈ ਲਿਓ ਉਧਰ ਹੀ ਮੋੜ ਲਿਓ ਬਸ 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 ਕੋਈ ਨਾ। ਲਓ ਜੀ,
ਕੋਈ ਨੀ, ਕੋਈ ਨੀ, ਖੜ ਜੂ, ਖੜ ਜੂਗਾ।
ਨਹੀਂ ਨਹੀਂ ਬਸ ਕੋਈ ਨਾ, ਪਕੜ ਲਾ। ਲਓ ਜੀ, ਹਾਂਜੀ ਬਾਈ, ਰੇਟ ਇਹਦਾ ਜਾਇਜ਼ ਆ?
ਰੇਟ ਇਹਦਾ ਬਾਈ 80,000 ਕਰਦੇ ਆ ਮੁੱਲ।
80,000 ਮੁੱਲ ਆ ਭਰਾ।
ਹਾਂ,
ਦੋ ਦੰਦ ਤੁਸੀਂ ਦੇਖ ਰਹੇ ਆ, ਦਿਖਾ ਵੀ ਦਿੱਤੇ ਆ ਵੈਸੇ ਆਪਦੇ।
ਰੱਖਣ ਵਾਲਾ ਬੰਦਾ ਹੋਇਆ ਕੋਈ ਮਾਨ ਤਾਨ ਕਰ ਦਿਆਂਗੇ ਉਹਨੂੰ।
ਅੱਛਾ, ਰੱਖਣ ਵਾਲੇ ਨੂੰ ਦੋਗੇ ਤੁਸੀਂ?
ਹਾਂ, ਦੇਣਾ ਰੱਖਣ ਵਾਲੇ ਨੂੰ।
ਠੀਕ ਆ। ਤੋ ਭਰਾ ਝੋਟੇ ਦਾ ਕੱਦ ਕਾਠ ਚੰਗਾ ਪਲਿਆ ਪਲੋਸਿਆ। ਠੀਕ ਹੈ ਜੀ। ਹਾਂਜੀ ਬਾਈ, ਲਾਲ ਗਾਂ ਦੀ ਜਾਣਕਾਰੀ ਦਿਓ ਜੀ।
ਇਹ ਲਾਲ ਗਾਂ ਜੀ ਹੈਗੀ ਆ ਆਪਣਾ ਪਹਿਲੇ ਸੂਏ ਆ ਜੀ।
ਹਾਂਜੀ।
ਤੇ 10 ਲੀਟਰ ਦੁੱਧ ਆ ਜੀ ਇਹਦੇ ਥੱਲੇ, ਜਰਸੀ ਨਸਲ ਚ ਆ ਜੀ।
ਹਾਂਜੀ। ਹੁਣ ਚਵਾਈ ਹੋਈ ਵੀ ਆ?
ਹੁਣ ਚਵਾਈ ਹੋਈ ਵੀ ਆ ਜੀ, ਹਾਂ, ਸੁਬਾਹ ਦੀ।
ਠੀਕ ਆ।
ਹਾਂ ਜੀ।
ਲੋ ਭਰਾ, ਚਾਹੇ ਦੋ ਡੰਗ ਚੋਲੀ ਜੀ ਅਗਲਾ।
ਹਾਂ ਜੀ, ਚਾਹੇ ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜਾਏ ਜੀ।
ਠੀਕ ਆ, ਤੇ ਰੇਟ ਭਰਾ ਪਹਿਲਾਂ ਹੀ ਦੱਸ ਦਿਓ ਦਾ ਜਾਇਜ਼ ਦਾ।
ਹਾਂ, ਰੇਟ ਇਹਦਾ 45,000 ਰੁਪਿਆ।
ਠੀਕ ਆ।
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਆ, ਠੀਕ ਆ, ਟੂਕਾ ਭਰਾ ਸੀ।
ਟੀਕਾ ਇਹਦੇ ਕੱਲ ਭਰਾਇਆ ਤੇ ਤਾਰਾਂ ਦਿੰਦੇ, ਅੱਜ ਵੀ ਭਰਾਵਾਂਗੇ ਸਵੇਰੇ ਆਪਣਾ ਸ਼ਾਮ ਨੂੰ।
ਹਾਂਜੀ। ਠੀਕ ਆ, ਚਲੋ ਖੋਲ ਲਓ, ਤੋਰ ਦੋ ਭਰਾ। ਲਓ ਜੀ, ਚੈੱਕ ਕਰ ਸਕਦੇ ਹੋ, ਚੰਗਾ ਕੱਦ ਬੈੱਡ ਆ। ਠੀਕ ਹੈ ਜੀ, ਸੋਹਣੀ ਆ, ਸੁਨੱਖੀ ਆ, ਫੇਸ ਫੂਸ ਬਿਊਟੀ ਬਹੁਤ ਸੋਹਣੀ ਆ। ਲਓ ਜੀ, ਲਓ ਜੀ, ਬਾਈ ਕਹਿੰਦਾ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲਿਜਾ ਦੇ ਭਰਾ। ਠੀਕ ਆ, ਬਾਈ ਕਹਿੰਦਾ ਭਰਾ ਦਾ। ਲਓ ਜੀ, ਜਾਤ ਜੂਤ ਤੁਸੀਂ ਦੇਖ ਸਕਦੇ ਹੋ, ਕੁਆਲਿਟੀ। ਮੋੜ ਲੈ ਬਾਈ, ਮੋੜ ਲੈ। ਲਓ ਜੀ, ਲੇਵਾ ਚਵਾਈ ਹੋਈ ਵੀ ਭਰਾ, ਠੀਕ ਹੈ ਨਾ? ਠੀਕ ਹੈ ਜੀ, ਬੰਨ ਦੋ, ਲਿਓ ਭਰਾ, ਬੰਨ ਲਓ, ਲਿਆਓ ਜੀ। ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ, ਲਓ ਜੀ, ਇੱਥੇ ਬੰਨ ਦੇ, ਪਰਲੇ ਖੁਰਨੇ ਤੇ ਬੰਨ ਦੇ ਨੂੰ, ਇੱਥੇ ਬੰਨ ਦੇ ਵੀਰੇ ਖੁਰਨੇ ਤੇ।
ਬੰਦੇ ਬੰਦੇ ਕੋਈ ਖਾ ਲੈਣੇ ਪੱਠੇ।
ਲਓ ਜੀ, ਹਾਂਜੀ ਬਾਈ, ਦੂਜੀ ਗਾਂ ਦੀ ਦੱਸੋ ਜਾਣਕਾਰੀ।
ਦੂਜੀ ਗਊ ਜੀ ਇਹ ਦੂਜੇ ਸੂਏ ਆ ਜੀ।
ਹਾਂਜੀ।
ਮੂੰਹ ਦੀ ਚਾਰ ਦੰਦ ਆ, ਉਹ ਪਹਿਲਾਂ ਵਾਲੀ ਵੀ ਚਾਰ ਦੰਦ ਆ ਮੂੰਹ ਦੀ।
ਠੀਕ ਆ।
ਤੇ ਇਹਦੇ ਥੱਲੇ 9 ਕਿਲੋ ਦੁੱਧ ਆ, ਕੋਈ 8 ਮੰਨ ਕੇ ਲੈ ਜੇ। ਮਗਰਲੇ ਥਣ ਤੋਂ ਦੁੱਧ ਥੋੜਾ ਜਿਹਾ ਘੱਟ ਆ, ਅੱਧਾ ਕੁ ਲੀਟਰ।
ਠੀਕ ਆ, ਕਿਉਂਕਿ ਦੱਸਣ ਦਾ ਫਰਜ਼ ਬਣਦਾ, ਮੁੜ ਕੇ ਅਗਲਾ ਦੂਰੋਂ ਆਉਂਦਾ ਚੱਲ ਕੇ ਨਾ, ਪਤਾ ਤਾਂ ਅਗਲੇ ਨੂੰ ਲੱਗ ਹੀ ਜਾਂਦਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ ਹਾਂਜੀ ਹਾਂ।
ਕੋਈ ਨਾ ਭਰਾ, ਇੱਧਰ ਹੀ ਤੋਰ ਦੇ, ਲੰਮੀ ਇੱਧਰ ਹੀ ਤੋਰ ਦੇ।
ਮੁੱਲ ਇਹਦਾ 35,000 ਆ ਜੀ, 35,000।
ਕਿੰਨਾ ਜੀ ਮੁੱਲ ਭਰਾ? 35,000 ਆ। ਇਹਦੀ ਵੀ ਚਵਾਈ ਹੋਈ ਵੀ ਆ। ਠੀਕ ਹੈ ਜੀ, ਲਓ ਜੀ, ਬਾਈ ਨੇ ਸਾਰਾ ਕੁਝ ਦੱਸਤਾ ਆਪਾਂ ਨੂੰ ਡਿਟੇਲ। ਲਓ ਜੀ,
ਦੇਖੀ ਦੇਖੀ।
ਬਸ ਬਸ, ਕੋਈ ਨਾ, ਲਿਆ ਬਸ, ਤੋਰੀ ਦਿਖਾਉਣਾ ਸੀ ਬਸ, ਲਿਆ। ਲਓ ਜੀ, ਠੀਕ ਹੈ ਜੀ, ਚਵਾਈਆਂ ਦੋਨਾਂ ਦੀਆਂ ਹੋਈਆਂ ਵੀਆਂ ਤੇ ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ। ਬਾਈ ਦਾ ਨੰਬਰ ਲਿਖਾਂਗੇ ਟਾਈਟਲ ਵਿੱਚ। ਜਦੋਂ ਭਰਾ ਸੇਲ ਹੋ ਗਈਆਂ, ਆਪਾਂ ਲਿਖ ਵੀ ਦਿੰਦੇ ਹੁੰਦੇ ਆ ਵੀ ਸੇਲ ਹੋ ਗਈਆਂ, ਕਿਉਂਕਿ ਫੋਨ ਜ਼ਿਆਦਾ ਆਉਣ ਲੱਗ ਜਾਂਦੇ ਕਈ ਭਰਾਵਾਂ ਦੇ, ਫਿਰ ਮੈਨੂੰ ਭਰਾ ਲਾਉਣ ਲੱਗ ਜਾਂਦੇ ਕਈ। ਤੇ ਜਦੋਂ ਸੇਲ ਆਪਾਂ ਲਿਖਤਾ ਟਾਈਟਲ ਵਿੱਚ, ਉਦੋਂ ਤੁਸੀਂ ਸਮਝ ਵੀ ਸੇਲ ਹੋ ਗਈਆਂ, ਕਿਉਂਕਿ ਜ਼ਿਮੀਂਦਾਰ ਭਰਾ, ਠੀਕ ਹੈ ਜੀ, ਮੁੜ ਕੇ ਘਰੇਲੂ ਫੋਨ ਬਹੁਤ ਜ਼ਿਆਦਾ ਆਉਣ ਲੱਗ ਜਾਂਦੇ ਆ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.